ਕਹਿੰਦੇ ਨੇ ਮਾਂ ਰੱਬ ਦਾ ਰੂਪ ਹੁੰਦੀ ਆ, ਪਰ ਇੱਕ ਮੇਰੀ ਮਾਂ ਸੀ ਜਿਹਨੇ ਕਿ ਇੱਕ ਦੁਸ਼ਮਣ ਦਾ ਰੋਲ ਨਿਭਾਇਆ ਆ। ਉਹਨੇ ਸਾਨੂੰ ਕਦੇ ਮਾਂ ਵਾਂਗ ਪਿਆਰ ਕੀਤਾ ਹੀ ਨਹੀਂ। ਮੇਰਾ ਨਾਂ ਰਿਤੂ ਆ ਤੇ ਅਸੀਂ ਤਿੰਨ ਭੈਣ ਭਰਾ ਆ। ਅਸੀਂ ਦੋ ਭੈਣਾਂ ਤੇ ਇੱਕ ਛੋਟਾ ਭਰਾ ਆ। ਮੈਂ ਸਾਰਿਆਂ ਨਾਲੋਂ ਵੱਡੀ ਸੀ। ਮੇਰੀ ਮਾਂ ਦੇਖਣ ਵਿੱਚ ਬਹੁਤ ਸੋਹਣੀ ਮੁਟਿਆਰ ਜਵਾਨ ਪਈ ਸੀ, ਪਰ ਡੈਡੀ ਮੰਮੀ ਦੀ ਬਹੁਤੀ ਕਦਰ ਨਹੀਂ ਕਰਦੇ ਸੀ। ਮੇਰੀ ਮੰਮੀ ਵੀ ਹੋਰਾਂ ਕੁੜੀਆਂ ਵਾਂਗ ਘੁੰਮਣਾ ਫਿਰਨਾ ਚਾਹੁੰਦੀ ਸੀ, ਪਰ ਡੈਡੀ ਨੂੰ ਇਹ ਸਭ ਪਸੰਦ ਨਹੀਂ ਸੀ। ਉਹ ਥੋੜ੍ਹੇ ਪੁਰਾਣੇ ਖਿਆਲਾਤ ਦੇ ਸੀ। ਮੰਮੀ ਤੇ ਡੈਡੀ ਦੇ ਵਿਚਾਰ ਬਹੁਤ ਘੱਟ ਮਿਲਦੇ ਸੀ। ਮੰਮੀ ਦਾ ਛੋਟੀ ਉਮਰ ਵਿੱਚ ਹੀ ਵਿਆਹ ਹੋ ਗਿਆ ਸੀ ਤੇ ਇਸ ਕਰਕੇ ਉਹ ਬਹੁਤ ਜਵਾਨ ਲੱਗਦੀ ਸੀ। ਅਸੀਂ ਜਿੱਥੇ ਵੀ ਜਾਂਦੇ ਸੀ ਤਾਂ ਉਹ ਸਾਨੂੰ ਹਮੇਸ਼ਾ ਕਹਿੰਦੀ ਸੀ ਕਿ ਤੁਸੀਂ ਮੈਨੂੰ ਆਂਟੀ ਕਿਹਾ ਕਰੋ, ਮੰਮੀ ਨਹੀਂ ਕਹਿਣਾ। ਅਸੀਂ ਕਾਫੀ ਛੋਟੇ ਸੀ ਤੇ ਸਾਡਾ ਡੈਡੀ ਸੁਭਾਅ ਦਾ ਬਹੁਤ ਗਰਮ ਸੀ। ਡੈਡੀ ਮੰਮੀ ਨੂੰ ਜ਼ਿਆਦਾ ਕਿਤੇ ਬਾਹਰ ਜਾਣ ਨਹੀਂ ਦਿੰਦਾ ਸੀ। ਉਹ ਜਿੱਥੇ ਵੀ ਜਾਂਦਾ ਸੀ ਤਾਂ ਮੰਮੀ ਨੂੰ ਆਪ ਹੀ ਨਾਲ ਲੈ ਕੇ ਜਾਂਦਾ ਸੀ। ਮੰਮੀ ਕੰਮ ਕਰਕੇ ਬਿਲਕੁਲ ਰਾਜ਼ੀ ਨਹੀਂ ਸੀ। ਉਹ ਆਪਣਾ ਸਾਰਾ ਦਿਨ ਸਜਣ ਸਵਰਨ ਵਿੱਚ ਲੰਘਾ ਦਿੰਦੀ ਸੀ, ਜਿਸ ਕਰਕੇ ਮੰਮੀ ਡੈਡੀ ਦੀ ਬਹੁਤ ਲੜਾਈ ਹੁੰਦੀ ਰਹਿੰਦੀ ਸੀ। ਮੈਨੂੰ ਉਦੋਂ ਥੋੜ੍ਹੀ ਸਮਝ ਸੀ, ਪਰ ਮੇਰੇ ਛੋਟੇ ਭੈਣ ਭਰਾ ਬਹੁਤ ਜ਼ਿਆਦਾ ਛੋਟੇ ਸੀ, ਉਹਨਾਂ ਨੂੰ ਇੰਨੀ ਸਮਝ ਨਹੀਂ ਸੀ। ਮੈਂ ਸ਼ੁਰੂ ਤੋਂ ਹੀ ਮੰਮੀ ਡੈਡੀ ਨੂੰ ਲੜਦੇ ਦੇਖਿਆ ਸੀ। ਉਹਨਾਂ ਦੀ ਆਪਸ ਵਿੱਚ ਬਹੁਤ ਘੱਟ ਬਣਦੀ ਸੀ। ਮੇਰੇ ਡੈਡੀ ਵੀ ਕੋਈ ਜ਼ਿਆਦਾ ਚੰਗੇ ਨਹੀਂ ਸੀ। ਉਹ ਵੀ ਬਹੁਤ ਅੜਬ ਸੁਭਾਅ ਦੇ ਸੀ। ਉਹ ਵੀ ਮੇਰੀ ਮੰਮੀ ਨੂੰ ਨਿੱਕੀ ਜਿਹੀ ਗੱਲ ਤੋਂ ਕੁੱਟ ਦਿੰਦੇ ਸੀ। ਇਸ ਕਰਕੇ ਮੰਮੀ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ। ਇੱਕ ਵਾਰ ਮੇਰੀ ਮੰਮੀ ਨੇ ਬਹੁਤ ਵੱਡਾ ਕੰਮ ਕਰ ਦਿੱਤਾ। ਅਸੀਂ ਦੋਨੋਂ ਭੈਣਾਂ ਸਕੂਲ ਗਈਆਂ ਹੋਈਆਂ ਸੀ ਤੇ ਉਦੋਂ ਮੇਰਾ ਭਰਾ ਸਕੂਲ ਨਹੀਂ ਸੀ ਲੱਗਾ, ਉਹ ਕਾਫੀ ਛੋਟਾ ਸੀ। ਮੰਮੀ ਨੇ ਡੈਡੀ ਨੂੰ ਸਬਜ਼ੀ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤੀ। ਜਦੋਂ ਡੈਡੀ ਰੋਟੀ ਖਾਣ ਲੱਗੇ ਤਾਂ ਮੇਰਾ ਭਰਾ ਉਹਨਾਂ ਦੇ ਨਾਲ ਰੋਟੀ ਖਾਣ ਲੱਗਾ, ਤਾਂ ਮੰਮੀ ਵਾਰ-ਵਾਰ ਭਰਾ ਨੂੰ ਹਟਾ ਰਹੀ ਸੀ ਕਿ ਤੂੰ ਇਹਦੇ ਨਾਲ ਰੋਟੀ ਨਾ ਖਾ। ਤਾਂ ਡੈਡੀ ਨੂੰ ਸ਼ੱਕ ਹੋ ਗਿਆ ਤੇ ਉਹਨਾਂ ਨੇ ਮੰਮੀ ਨੂੰ ਵਾਰ-ਵਾਰ ਪੁੱਛਿਆ ਕਿ ਦੱਸ ਕੀ ਕੀਤਾ ਤੂੰ? ਤਾਂ ਮੰਮੀ ਕਹਿਣ ਲੱਗੀ ਇਹਨੇ ਰੋਟੀ ਖਾ ਲਈ ਆ। ਤਾਂ ਮੇਰਾ ਭਰਾ ਵਾਰ-ਵਾਰ ਕਹਿ ਰਿਹਾ ਸੀ ਕਿ ਨਹੀਂ ਮੰਮੀ, ਮੈਂ ਰੋਟੀ ਨਹੀਂ ਖਾਧੀ, ਮੈਂ ਡੈਡੀ ਨਾਲ ਹੀ ਰੋਟੀ ਖਾਣੀ ਆ। ਇਸ ਕਰਕੇ ਡੈਡੀ ਨੂੰ ਸ਼ੱਕ ਹੋ ਗਿਆ ਤੇ ਜਦੋਂ ਮੇਰੇ ਡੈਡੀ ਨੇ ਉਹ ਸਬਜ਼ੀ ਚੈੱਕ ਕਰਵਾਈ ਤਾਂ ਉਹਦੇ ਵਿੱਚ ਜ਼ਹਿਰ ਮਿਲਾਇਆ ਹੋਇਆ ਸੀ। ਤਾਂ ਡੈਡੀ ਨੇ ਮੰਮੀ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਮੇਰੇ ਨਾਨਕੇ ਵੀ ਬੁਲਾ ਲਏ। ਮੇਰੇ ਨਾਨਾ ਨਾਨੀ ਆਏ ਤੇ ਉਹਨਾਂ ਮੰਮੀ ਨੂੰ ਬਹੁਤ ਸਮਝਾਇਆ ਤੇ ਮੰਮੀ ਰੋਂਦੀ ਰੋਂਦੀ ਕਹਿਣ ਲੱਗੀ ਕਿ ਇਹ ਮੈਨੂੰ ਕੁੱਟਦਾ ਆ, ਨਾ ਹੀ ਮੈਨੂੰ ਕਿਤੇ ਜਾਣ ਦਿੰਦਾ ਆ, ਇਸ ਕਰਕੇ ਮੈਂ ਇਹ ਕੰਮ ਕੀਤਾ ਆ। ਡੈਡੀ ਨੇ ਵਾਰ-ਵਾਰ ਨਾਨੀ ਹੁਣਾਂ ਨੂੰ ਕਿਹਾ ਕਿ ਇਹਨੂੰ ਲੈ ਜਾਓ, ਹੁਣ ਮੈਂ ਇਹਨੂੰ ਇੱਥੇ ਨਹੀਂ ਰੱਖਣਾ। ਪਰ ਨਾਨੀ ਕਹਿਣ ਲੱਗੀ ਕਿ ਤੂੰ ਇੱਕ ਵਾਰ ਬੱਚਿਆਂ ਬਾਰੇ ਤਾਂ ਸੋਚ, ਜਵਾਕ ਰੁਲ ਜਾਣਗੇ। ਤਾਂ ਡੈਡੀ ਕਹਿਣ ਲੱਗਾ, ਮੈਂ ਆਪਣੇ ਆਪੇ ਜਵਾਕ ਪਾਲ ਲਊਂਗਾ ਤੇ ਤੁਸੀਂ ਆਪਣੀ ਕੁੜੀ ਨੂੰ ਲੈ ਜਾਓ, ਇਹ ਤਾਂ ਮੈਨੂੰ ਮਾਰ ਦੂਗੀ ਤੇ ਇਹ ਤਾਂ ਮੇਰੀ ਘਰਵਾਲੀ ਹੋ ਕੇ ਮੈਨੂੰ ਜ਼ਹਿਰ ਮਿਲਾ ਕੇ ਦੇ ਰਹੀ ਆ, ਮੈਂ ਕਿਵੇਂ ਯਕੀਨ ਕਰਾਂ ਇਹਦੇ 'ਤੇ? ਨਾਲੇ ਅੱਜ ਤਾਂ ਮੈਨੂੰ ਪਤਾ ਲੱਗ ਗਿਆ ਆ, ਜੇ ਮੈਨੂੰ ਨਾ ਪਤਾ ਲੱਗਦਾ ਤਾਂ ਮੈਨੂੰ ਤਾਂ ਇਹਨੇ ਮਾਰ ਦੇਣਾ ਸੀ। ਨਾਨੀ ਹੁਣੀ ਵਾਰ-ਵਾਰ ਡੈਡੀ ਦੀਆਂ ਮਿੰਨਤਾਂ ਕਰ ਰਹੇ ਸੀ ਕਿ ਸਾਡੇ ਕਰਕੇ ਇੱਕ ਮੌਕਾ ਹੋਰ ਦੇ ਦੇ, ਅੱਗੇ ਤੋਂ ਇਹ ਇਹੋ ਜਿਹਾ ਕੋਈ ਕੰਮ ਨਹੀਂ ਕਰੇਗੀ। ਮੰਮੀ ਵੀ ਵਾਰ-ਵਾਰ ਡੈਡੀ ਤੋਂ ਮਾਫੀ ਮੰਗ ਰਹੀ ਸੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ, ਅੱਗੇ ਤੋਂ ਮੈਂ ਇਹੋ ਜਿਹਾ ਕੰਮ ਕਦੇ ਨਹੀਂ ਕਰਾਂਗੀ, ਮੈਨੂੰ ਇੰਨੀ ਵੱਡੀ ਸਜ਼ਾ ਨਾ ਦਿਓ, ਮੈਨੂੰ ਘਰੋਂ ਨਾ ਕੱਢੋ। ਅਸੀਂ ਵੀ ਬਹੁਤ ਛੋਟੇ ਸੀ ਤੇ ਅਸੀਂ ਵੀ ਉੱਚੀ ਉੱਚੀ ਰੋ ਰਹੇ ਸੀ ਕਿਉਂਕਿ ਮਾਂ ਬਿਨਾਂ ਅਸੀਂ ਨਹੀਂ ਰਹਿ ਸਕਦੇ ਸੀ। ਮੈਂ ਵੀ ਡੈਡੀ ਨੂੰ ਕਹਿਣ ਲੱਗੀ ਕਿ ਡੈਡੀ, ਮੰਮੀ ਨੂੰ ਇੱਥੋਂ ਨਾ ਜਾਣ ਦਿਓ, ਅਸੀਂ ਮੰਮੀ ਬਿਨਾਂ ਨਹੀਂ ਰਹਿ ਸਕਦੇ। ਤਾਂ ਡੈਡੀ ਕਹਿਣ ਲੱਗੇ ਕਿ ਕੀ ਗਰੰਟੀ ਆ ਕਿ ਅੱਜ ਤੋਂ ਬਾਅਦ ਇਹ ਇਹੋ ਜਿਹਾ ਕੰਮ ਨਹੀਂ ਕਰੇਗੀ, ਮੈਨੂੰ ਇਹਦੇ 'ਤੇ ਹੁਣ ਕੋਈ ਯਕੀਨ ਨਹੀਂ ਆ। ਤਾਂ ਡੈਡੀ ਨਾ ਮੰਨੇ ਤੇ ਮੰਮੀ ਨੂੰ ਪੇਕੇ ਭੇਜ ਦਿੱਤਾ। ਅਸੀਂ ਡੈਡੀ ਕੋਲ ਪਿੰਡ ਹੀ ਸੀ ਤੇ ਸਾਡਾ ਮੰਮੀ ਬਿਨਾਂ ਬਿਲਕੁਲ ਮਨ ਨਹੀਂ ਲੱਗਦਾ ਸੀ ਕਿਉਂਕਿ ਅਸੀਂ ਕਾਫੀ ਛੋਟੇ ਸੀ, ਸਾਨੂੰ ਮਾਂ ਦੀ ਬਹੁਤ ਜ਼ਰੂਰਤ ਪੈਂਦੀ ਸੀ। ਨਾ ਹੀ ਸਾਨੂੰ ਰੋਟੀ ਬਣਾਉਣੀ ਆਉਂਦੀ ਸੀ ਤੇ ਨਾ ਹੀ ਕੋਈ ਕੰਮ ਕਰਨਾ ਆਉਂਦਾ ਸੀ ਤੇ ਨਾ ਹੀ ਆਪਣਾ ਸਿਰ ਵਾਹੁਣਾ ਆਉਂਦਾ ਸੀ। ਡੈਡੀ ਤੋਂ ਜਿਵੇਂ ਦੀ ਰੋਟੀ ਬਣਦੀ ਬਣਾ ਕੇ ਸਾਨੂੰ ਸਕੂਲ ਤੋਰ ਦਿੰਦੇ ਸੀ। ਪਰ ਸਾਡਾ ਮੰਮੀ ਬਿਨਾਂ ਬਿਲਕੁਲ ਮਨ ਨਹੀਂ ਲੱਗਦਾ ਸੀ। ਅਸੀਂ ਤਿੰਨੋਂ ਜਾਣੇ ਰੋਜ਼ ਰੋਣ ਲੱਗ ਜਾਂਦੇ ਸੀ। ਇੱਕ ਦਿਨ ਮੇਰੇ ਨਾਨੇ ਦਾ ਫੋਨ ਆਇਆ ਤੇ ਉਹ ਸਾਨੂੰ ਕਹਿਣ ਲੱਗੇ ਕਿ ਤੁਸੀਂ ਆਪਣੇ ਡੈਡੀ ਨੂੰ ਕਹੋ ਕਿ ਤੁਹਾਡੀ ਮੰਮੀ ਨੂੰ ਘਰ ਲੈ ਆਉਣ। ਤੇ ਅਸੀਂ ਡੈਡੀ ਨੂੰ ਬਹੁਤ ਕਿਹਾ ਪਰ ਡੈਡੀ ਨਹੀਂ ਮੰਨੇ। ਫਿਰ ਇੱਕ ਦਿਨ ਨਾਨੀ ਹੁਣੀ ਮੰਮੀ ਨੂੰ ਨਾਲ ਲੈ ਕੇ ਆ ਗਏ ਤੇ ਉਹਨਾਂ ਦੇ ਜ਼ਿਆਦਾ ਕਹਿਣ 'ਤੇ ਡੈਡੀ ਕਹਿੰਦੇ, ਜਵਾਕਾਂ ਲਈ ਮੈਂ ਇਹਨੂੰ ਮਾਫ਼ ਕਰ ਦਿੰਦਾ ਆ, ਨਹੀਂ ਤਾਂ ਮੈਂ ਇਹਨੂੰ ਕਦੇ ਇੱਥੇ ਨਹੀਂ ਰਹਿਣ ਦੇਣਾ ਸੀ। ਫਿਰ ਮੰਮੀ ਸਾਡੇ ਨਾਲ ਰਹਿਣ ਲੱਗ ਗਈ। ਜੂਨ ਦੀਆਂ ਛੁੱਟੀਆਂ ਹੋ ਗਈਆਂ ਸੀ ਤੇ ਮੇਰੇ ਭੂਆ ਹੁਣੀ ਜੋ ਦਿੱਲੀ ਰਹਿੰਦੇ ਆ, ਉਹ ਸਾਡੇ ਕੋਲ ਰਹਿਣ ਆ ਗਏ ਸੀ। ਭੂਆ ਦੇ ਦੋ ਜਵਾਕ ਸੀ, ਇੱਕ ਮੁੰਡਾ ਤੇ ਇੱਕ ਕੁੜੀ। ਉਹ ਵੀ ਭੂਆ ਦੇ ਨਾਲ ਸਾਡੇ ਪਿੰਡ ਰਹਿਣ ਆਏ। ਭੂਆ ਦੀ ਕੁੜੀ 11 ਸਾਲ ਦੀ ਤੇ ਮੁੰਡਾ 22 ਕੁ ਸਾਲ ਦਾ ਸੀ। ਉਹਨਾਂ ਦੇ ਆਉਣ ਨਾਲ ਸਾਡਾ ਬੜਾ ਮਨ ਲੱਗਦਾ ਸੀ। ਸਾਡੇ ਘਰ ਵਿੱਚ ਬੜੀ ਰੌਣਕ ਲੱਗੀ ਹੋਈ ਸੀ। ਅਸੀਂ ਸਾਰੇ ਸ਼ਹਿਰ ਵੀ ਘੁੰਮਣ ਜਾਂਦੇ ਤੇ ਮੇਰੀ ਮੰਮੀ ਨੂੰ ਵੀ ਬਾਹਰ ਘੁੰਮਣ ਦਾ ਬੜਾ ਹੀ ਸ਼ੌਂਕ ਸੀ। ਭੂਆ ਦਾ ਮੁੰਡਾ ਜਵਾਨ ਸੀ, ਉਹ ਗੱਡੀ ਚਲਾ ਲੈਂਦਾ ਸੀ। ਉਹਨੇ ਰੋਜ਼ ਸਾਨੂੰ ਘੁਮਾਉਣਾ ਹੁੰਦਾ ਸੀ। ਇੱਕ ਦਿਨ ਮੰਮੀ ਕਹਿਣ ਲੱਗੀ ਕਿ ਫਿਲਮ ਦੇਖ ਕੇ ਆਉਣੀ ਆ। ਅਸੀਂ ਵੀ ਜਿੱਦ ਕਰਨ ਲੱਗੇ ਕਿ ਅਸੀਂ ਵੀ ਨਾਲ ਜਾਣਾ ਆ। ਮੰਮੀ ਤੇ ਸਾਡੀ ਭੂਆ ਦਾ ਮੁੰਡਾ ਤੇ ਅਸੀਂ ਤਿੰਨੇ ਭੈਣ ਭਰਾ ਫਿਲਮ ਦੇਖਣ ਲਈ ਚਲੇ ਗਏ। ਉੱਥੇ ਅਸੀਂ ਬੈਠੇ ਸੀ ਕਿ ਮੰਮੀ ਤੇ ਭੂਆ ਦਾ ਮੁੰਡਾ ਕਿਤੇ ਜਾਣ ਦੀਆਂ ਗੱਲਾਂ ਕਰ ਰਹੇ ਸੀ।
ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਜਾਊਂਗੀ, ਤਾਂ ਉਹ ਚੁੱਪ ਕਰ ਗਏ। ਸਾਨੂੰ ਘਰੇ ਆਉਂਦਿਆਂ ਨੂੰ ਰਾਤ ਜਿਹੀ ਪੈ ਗਈ। ਅਗਲੇ ਦਿਨ ਭੂਆ ਹੋਣਾਂ ਨੇ ਦਿੱਲੀ ਵਾਪਸ ਜਾਣਾ ਸੀ, ਪਰ ਸਾਡਾ ਉਹਨਾਂ ਨਾਲ ਬਹੁਤ ਮਨ ਲੱਗਿਆ ਹੋਇਆ ਸੀ। ਅਸੀਂ ਭੂਆ ਹੋਣਾਂ ਨੂੰ ਵਾਰ-ਵਾਰ ਕਹਿ ਰਹੇ ਸੀ ਕਿ ਤੁਸੀਂ ਨਾ ਜਾਓ, ਸਾਡਾ ਦਿਲ ਨਹੀਂ ਲੱਗਣਾ, ਪਰ ਕੀ ਕਰਦੇ, ਉਹਨਾਂ ਦੀਆਂ ਵੀ ਛੁੱਟੀਆਂ ਖਤਮ ਹੋ ਗਈਆਂ ਸੀ, ਉਹਨਾਂ ਨੇ ਵੀ ਕਾਲਜ ਜਾਣਾ ਸੀ, ਇਸ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈਣਾ ਸੀ। ਭੂਆ ਹੁਣੀ ਸਵੇਰੇ ਹੀ ਦਿੱਲੀ ਨੂੰ ਨਿਕਲ ਗਏ ਤੇ ਅਗਲੇ ਦਿਨ ਅਸੀਂ ਵੀ ਸਕੂਲ ਜਾਣਾ ਸੀ। ਮੰਮੀ ਨੇ ਸਾਨੂੰ ਜਲਦੀ ਸਵਾ ਦਿੱਤਾ। 2 ਦਿਨ ਲੰਘ ਗਏ ਸੀ। ਜਦੋਂ ਤੀਜੇ ਦਿਨ ਅਸੀਂ ਸਕੂਲੋਂ ਆਏ ਤਾਂ ਮੰਮੀ ਡੈਡੀ ਘਰ ਵਿੱਚ ਨਹੀਂ ਸੀ। ਅਸੀਂ ਥੋੜ੍ਹਾ ਟਾਈਮ ਉਡੀਕ ਕੀਤੀ ਤਾਂ ਡੈਡੀ ਇੰਨੇ ਟਾਈਮ ਤੱਕ ਘਰ ਆ ਗਏ। ਅਸੀਂ ਡੈਡੀ ਨੂੰ ਪੁੱਛਣ ਲੱਗੇ ਕਿ ਮੰਮੀ ਕਿੱਥੇ ਆ, ਤਾਂ ਉਹ ਕਹਿਣ ਲੱਗੇ ਮੈਨੂੰ ਕੀ ਪਤਾ, ਮੈਂ ਤਾਂ ਆਪ ਬਾਹਰੋਂ ਆਇਆ ਆ, ਮੈਨੂੰ ਨਹੀਂ ਪਤਾ ਕਿੱਥੇ ਆ। ਤਾਂ ਅਸੀਂ ਗਵਾਂਢਣ ਆਂਟੀ ਕੋਲੋਂ ਪੁੱਛ ਕੇ ਆਏ ਤਾਂ ਉਹ ਕਹਿਣ ਲੱਗੀ ਕਿ ਉਹ ਸਾਡੇ ਘਰ ਤਾਂ ਨਹੀਂ ਆਈ, ਪਰ ਉਹ ਬੈਗ ਲੈ ਕੇ ਕਿਤੇ ਜਾ ਰਹੀ ਸੀ। ਡੈਡੀ ਵੀ ਹੈਰਾਨ ਰਹਿ ਗਏ ਕਿ ਮੰਮੀ ਬਿਨਾਂ ਪੁੱਛੇ ਕਿੱਧਰ ਚਲੀ ਗਈ। ਡੈਡੀ ਨੇ ਮੰਮੀ ਨੂੰ ਫੋਨ ਲਾਇਆ, ਪਰ ਮੰਮੀ ਦਾ ਫੋਨ ਬੰਦ ਆ ਰਿਹਾ ਸੀ। ਫਿਰ ਡੈਡੀ ਨੇ ਸੋਚਿਆ ਸ਼ਾਇਦ ਤੇਰੀ ਮੰਮੀ ਪੇਕੇ ਚਲੀ ਗਈ ਆ, ਤਾਂ ਡੈਡੀ ਨੇ ਨਾਨੀ ਦੇ ਫੋਨ 'ਤੇ ਫੋਨ ਕੀਤਾ ਤਾਂ ਨਾਨੀ ਕਹਿਣ ਲੱਗੀ ਕਿ ਨਹੀਂ, ਉਹ ਇੱਥੇ ਤਾਂ ਨਹੀਂ ਆਈ, ਜੇ ਉਹ ਆਈ ਤਾਂ ਮੈਂ ਤੁਹਾਨੂੰ ਦੱਸ ਦੇਵਾਂਗੀ। ਡੈਡੀ ਬਹੁਤ ਪਰੇਸ਼ਾਨ ਹੋ ਗਏ ਕਿ ਆਖਰ ਮੰਮੀ ਚਲੀ ਕਿੱਥੇ ਗਈ, ਨਾ ਹੀ ਉਹ ਦੱਸ ਕੇ ਗਈ ਆ ਤੇ ਨਾਲ ਕੱਪੜਿਆਂ ਵਾਲਾ ਬੈਗ ਵੀ ਲੈ ਕੇ ਗਈ ਆ। ਡੈਡੀ ਬਹੁਤ ਹੈਰਾਨ ਸੀ ਕਿ ਮੰਮੀ ਬਿਨਾਂ ਦੱਸੇ ਗਈ ਤਾਂ ਗਈ ਕਿੱਧਰ। ਸਾਨੂੰ ਲੱਭਦੇ ਲੱਭਦੇ ਸ਼ਾਮ ਪੈ ਗਈ, ਪਰ ਮੰਮੀ ਦਾ ਕੁਝ ਪਤਾ ਨਹੀਂ ਲੱਗਾ। ਮੇਰੀ ਨਾਨੀ ਦਾ ਵੀ ਫੋਨ ਆਇਆ, ਉਹ ਵੀ ਬੜੀ ਚਿੰਤਾ ਵਿੱਚ ਸੀ। ਡੈਡੀ ਨੇ ਨਾਨੀ ਨੂੰ ਦੱਸਿਆ ਕਿ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਰਾਤ ਪੈ ਗਈ, ਰਾਤ ਦੇ 10 ਵੱਜ ਚੁੱਕੇ ਸੀ। ਤਾਂ ਰਾਤ ਨੂੰ 10 ਵਜੇ ਮੇਰੀ ਭੂਆ ਜੀ ਦਾ ਫੋਨ ਆਇਆ ਤੇ ਉਹ ਡੈਡੀ ਨੂੰ ਕਹਿਣ ਲੱਗੀ ਕਿ ਮੇਰਾ ਘਰ ਬਰਬਾਦ ਕਰਤਾ ਤੇਰੀ ਘਰਵਾਲੀ ਨੇ। ਡੈਡੀ ਨੇ ਪੁੱਛਿਆ ਕੀ ਹੋਇਆ? ਭੂਆ ਕਹਿੰਦੀ ਤੈਨੂੰ ਨਹੀਂ ਪਤਾ ਕੀ ਹੋਇਆ? ਡੈਡੀ ਕਹਿੰਦਾ ਜੇ ਪਤਾ ਹੁੰਦਾ ਤੇਰੇ ਤੋਂ ਮੈਂ ਕਿਉਂ ਪੁੱਛਦਾ? ਤਾਂ ਭੂਆ ਜੀ ਦੱਸਣ ਲੱਗੇ ਕਿ ਤੇਰੀ ਘਰ ਦੀ ਨੇ ਮੇਰੇ ਮੁੰਡੇ ਨਾਲ ਕੋਰਟ ਮੈਰਿਜ ਕਰਵਾ ਲਈ ਆ ਤੇ ਮੁੰਡਾ ਕੋਰਟ ਮੈਰਿਜ ਕਰਾ ਕੇ ਇਹਨੂੰ ਘਰ ਲੈ ਆਇਆ, ਤੇ ਮੈਂ ਇਹਨਾਂ ਨੂੰ ਜਦੋਂ ਕਿਹਾ ਕਿ ਤੁਹਾਨੂੰ ਰਿਸ਼ਤੇਦਾਰੀ ਦੀ ਕੋਈ ਸ਼ਰਮ ਨਹੀਂ ਆਈ, ਤੇ ਤੇਰੀ ਘਰਵਾਲੀ ਨੂੰ ਵੀ ਕਿਹਾ ਕਿ ਤੈਨੂੰ ਕੋਈ ਸ਼ਰਮ ਨਹੀਂ, ਤੂੰ ਨਿੱਕੇ ਨਿੱਕੇ ਜਵਾਕ ਛੱਡ ਕੇ ਆ ਗਈ। ਤਾਂ ਮੇਰੀ ਮੰਮੀ ਭੂਆ ਨੂੰ ਕਹਿੰਦੀ ਕਿ ਮੈਂ ਉਸ ਬੰਦੇ ਨਾਲ ਨਹੀਂ ਰਹਿਣਾ, ਮੈਂ ਹੁਣ ਇੱਥੇ ਹੀ ਰਹਾਂਗੀ। ਅਸੀਂ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ ਆ। ਜਿੱਥੇ ਤੱਕ ਜਵਾਕਾਂ ਦੀ ਗੱਲ ਆ ਤਾਂ ਜਵਾਕਾਂ ਨਾਲ ਹੁਣ ਮੇਰਾ ਕੋਈ ਵਾਸਤਾ ਨਹੀਂ ਆ, ਉਹਨਾਂ ਦਾ ਪਿਓ ਆਪੇ ਆਪਣੇ ਜਵਾਕ ਪਾਲੇਗਾ। ਭੂਆ ਜੀ ਬਹੁਤ ਰੋ ਰਹੇ ਸੀ ਤੇ ਭੂਆ ਦੇ ਮੁੰਡੇ ਨੇ ਵੀ ਕਹਿ ਦਿੱਤਾ ਕਿ ਹੁਣ ਇਹ ਕਿਤੇ ਨਹੀਂ ਜਾਊਗੀ, ਇਹ ਆਪਣੇ ਨਾਲ ਹੀ ਰਹੂਗੀ।
ਅੱਜ ਤੋਂ ਇਹ ਮੇਰੀ ਘਰ ਵਾਲੀ ਆ। ਭੂਆ ਜੀ ਕਹਿੰਦੇ, ਮੈਂ ਬਹੁਤ ਸਮਝਾਇਆ ਕਿ ਇਹ ਤੇਰੀ ਮਾਮੀ ਲੱਗਦੀ ਆ, ਤੂੰ ਹੀ ਸਿਆਣਾ ਬਣ ਜਾ, ਤੂੰ ਇਹਦਾ ਘਰ ਨਾ ਖਰਾਬ ਕਰ, ਨਾਲੇ ਇਹਦੇ ਛੋਟੇ ਜਵਾਕ ਨੇ, ਉਹਨਾਂ ਦਾ ਔਖਾ ਹੋ ਜਾਣਾ ਆ। ਪਰ ਭੂਆ ਦਾ ਮੁੰਡਾ ਕਹਿਣ ਲੱਗਾ, ਜੇ ਤਾਂ ਤੁਹਾਨੂੰ ਸਾਡਾ ਰਿਸ਼ਤਾ ਪ੍ਰਵਾਨ ਆ ਤਾਂ ਠੀਕ ਆ, ਨਹੀਂ ਤਾਂ ਅਸੀਂ ਦੋਵੇਂ ਘਰ ਛੱਡ ਕੇ ਚਲੇ ਜਾਵਾਂਗੇ। ਡੈਡੀ ਨੂੰ ਬਹੁਤ ਗੁੱਸਾ ਆ ਰਿਹਾ ਸੀ। ਡੈਡੀ ਨੇ ਨਾਨਾ ਨਾਨੀ ਨੂੰ ਫੋਨ ਲਾ ਕੇ ਸਾਰਾ ਕੁਝ ਦੱਸਿਆ ਤੇ ਉਹ ਵੀ ਬਹੁਤ ਗੁੱਸੇ ਹੁੰਦੇ ਸੀ। ਕਹਿੰਦੇ, ਇਹ ਉਹਨੇ ਕੀ ਕੀਤਾ? ਡੈਡੀ ਨਾਨਾ ਨਾਨੀ ਨੂੰ ਗੁੱਸੇ ਹੋਣ ਲੱਗੇ ਕਿ ਤੁਸੀਂ ਆਪਣੀ ਗਰੰਟੀ ਨਾਲ ਉਹਨੂੰ ਇੱਥੇ ਛੱਡ ਕੇ ਗਏ ਸੀ। ਨਾਨਾ ਜੀ ਕਹਿੰਦੇ, ਅੱਜ ਤੋਂ ਬਾਅਦ ਜੇ ਉਹ ਘਰ ਆਉਣਾ ਵੀ ਚਾਹੇ ਤਾਂ ਉਹਨੂੰ ਸਾਰੀ ਜ਼ਿੰਦਗੀ ਘਰ ਨਾ ਵੜਨ ਦਿਓ। ਨਾਨਾ ਜੀ ਕਹਿੰਦੇ, ਉਹਨੇ ਇੱਕ ਵਾਰ ਵੀ ਆਪਣੇ ਬੱਚਿਆਂ ਦਾ ਨਹੀਂ ਸੋਚਿਆ। ਅਸੀਂ ਛੋਟੇ ਸੀ ਤੇ ਰੋ ਰਹੇ ਸੀ। ਮੈਨੂੰ ਥੋੜ੍ਹੀ ਸਮਝ ਸੀ, ਪਰ ਮੇਰੇ ਛੋਟੇ ਭੈਣ ਭਰਾ ਕਾਫੀ ਨਿਆਣੇ ਸੀ। ਉਹ ਮੰਮੀ ਨੂੰ ਯਾਦ ਕਰਕੇ ਰੋ ਰਹੇ ਸੀ। ਮੰਮੀ ਦੀ ਇਸ ਹਰਕਤ ਕਰਕੇ ਅਸੀਂ ਭੂਆ ਨਾਲੋਂ ਵੀ ਟੁੱਟ ਗਏ ਸੀ। ਸਾਡੇ ਡੈਡੀ ਨੇ ਭੂਆ ਨਾਲ ਆਉਣਾ ਜਾਣਾ ਬੰਦ ਕਰ ਦਿੱਤਾ ਸੀ। ਭੂਆ ਨਾਲ ਤਾਂ ਸਾਡੀ ਰਿਸ਼ਤੇਦਾਰੀ ਖਤਮ ਜਿਹੀ ਹੋ ਗਈ ਸੀ ਤੇ ਅਸੀਂ ਬੜਾ ਇਕੱਲਾਪਨ ਮਹਿਸੂਸ ਕਰਦੇ ਸੀ ਤੇ ਬੜਾ ਉਦਾਸ ਜਿਹਾ ਰਹਿੰਦੇ ਸੀ। ਮੰਮੀ ਨੇ ਕਦੇ ਸਾਨੂੰ ਫੋਨ ਵੀ ਨਾ ਕੀਤਾ ਤੇ ਨਾ ਕਦੇ ਮਿਲਣ ਦੀ ਕੋਸ਼ਿਸ਼ ਕੀਤੀ। ਡੈਡੀ ਸਾਨੂੰ ਰੋਟੀ ਬਣਾ ਕੇ ਟਿਫਨ ਵਿੱਚ ਪਾਉਂਦੇ ਸੀ ਤਾਂ ਅਸੀਂ ਸਕੂਲ ਜਾਂਦੇ ਸੀ। ਇੱਕ ਦਿਨ ਅਸੀਂ ਸਕੂਲੋਂ ਘਰ ਵਾਪਸ ਆਏ ਸੀ ਤਾਂ ਦੇਖਿਆ ਕਿ ਡੈਡੀ ਘਰ ਨਹੀਂ ਸੀ। ਮੈਂ ਆਪਣੇ ਭੈਣ ਭਰਾ ਦੋਵਾਂ ਨੂੰ ਪਾਣੀ ਪਿਆ ਦਿੱਤਾ। ਮੈਂ ਡੈਡੀ ਨੂੰ ਉਡੀਕ ਰਹੀ ਸੀ ਕਿ ਸਾਨੂੰ ਚਾਹ ਬਣਾ ਕੇ ਦੇਣਗੇ, ਪਰ ਡੈਡੀ ਘਰ ਹੀ ਨਹੀਂ ਸੀ। ਥੋੜ੍ਹੇ ਟਾਈਮ ਤੱਕ ਡੈਡੀ ਬਾਈਕ 'ਤੇ ਆ ਰਿਹਾ ਸੀ ਤੇ ਮੈਂ ਕੀ ਦੇਖਿਆ ਕਿ ਉਹਨਾਂ ਦੇ ਬਾਈਕ ਦੇ ਮਗਰ ਕੋਈ ਔਰਤ ਬੈਠੀ ਸੀ। ਉਹਦੇ ਹੱਥ ਵਿੱਚ ਇੱਕ ਵੱਡਾ ਕੱਪੜਿਆਂ ਵਾਲਾ ਬੈਗ ਸੀ। ਦੂਰੋਂ ਮੈਨੂੰ ਲੱਗਿਆ ਸਾਡੀ ਮਾਂ ਆ ਗਈ ਆ। ਪਰ ਜਦੋਂ ਉਹ ਅੰਦਰ ਆਏ ਤਾਂ ਉਹ ਔਰਤ ਕੋਈ ਹੋਰ ਹੀ ਸੀ। ਮੈਂ ਡੈਡੀ ਨੂੰ ਪੁੱਛਣ ਲੱਗੀ ਕਿ ਇਹ ਕੌਣ ਆ? ਤਾਂ ਡੈਡੀ ਕਹਿੰਦੇ, ਇਹ ਤੁਹਾਡੀ ਨਵੀਂ ਮੰਮੀ ਆ ਤੇ ਇਹ ਹੁਣ ਆਪਣੇ ਨਾਲ ਇੱਥੇ ਹੀ ਰਹੇਗੀ। ਉਹ ਔਰਤ ਮੇਰੀ ਮੰਮੀ ਨਾਲੋਂ ਕਾਫੀ ਵੱਡੀ ਉਮਰ ਦੀ ਲੱਗਦੀ ਸੀ। ਡੈਡੀ ਕਹਿੰਦਾ, ਇਹ ਤੁਹਾਨੂੰ ਰੋਟੀ ਬਣਾ ਕੇ ਦਿਆ ਕਰੂਗੀ ਤੇ ਨਾਲੇ ਤੁਹਾਡਾ ਸਿਰ ਵਾਹ ਦਿਆ ਕਰੇਗੀ। ਮੈਂ ਬਹੁਤ ਖੁਸ਼ ਹੋਈ ਕਿਉਂਕਿ ਮੰਮੀ ਦੇ ਜਾਣ ਪਿੱਛੋਂ ਛੁੱਟੀ ਵਾਲੇ ਦਿਨ ਅਸੀਂ ਘਰ ਵਿੱਚ ਇਕੱਲੇ ਬੋਰ ਜਿਹੇ ਹੋ ਜਾਂਦੇ ਸੀ। ਡੈਡੀ ਕਈ ਵਾਰ ਕਿਤੇ ਕੰਮ ਚਲੇ ਜਾਂਦੇ ਸੀ। ਮੰਮੀ ਸਾਡੇ ਕੋਲ ਰਿਹਾ ਕਰੇਗੀ, ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੋ ਗਈ। ਮੈਂ ਆਪਣੀ ਨਵੀਂ ਮੰਮੀ ਨੂੰ ਘੁੱਟ ਕੇ ਜੱਫੀ ਪਾ ਲਈ, ਪਰ ਉਹਨੇ ਮੈਨੂੰ ਜ਼ਿਆਦਾ ਘੁੱਟ ਕੇ ਆਪਣੇ ਸੀਨੇ ਨਾਲ ਨਾ ਲਾਇਆ। ਅਗਲੇ ਦਿਨ ਨਵੀਂ ਮੰਮੀ ਨੇ ਸਾਨੂੰ ਸਵੇਰੇ 4 ਵਜੇ ਉਠਾ ਦਿੱਤਾ। ਮੈਂ ਕਿਹਾ, ਮੰਮੀ, ਅਸੀਂ ਤਾਂ ਲੇਟ ਉੱਠਦੇ ਹੁੰਦੇ ਹਾਂ। ਤਾਂ ਉਹ ਕਹਿੰਦੀ, ਹੁਣ ਪਹਿਲਾਂ ਵਾਲਾ ਕੰਮ ਨਹੀਂ ਚੱਲਣਾ, ਹੁਣ ਤੁਹਾਨੂੰ ਜਲਦੀ ਉੱਠਣਾ ਪਿਆ ਕਰਨਾ ਆ। ਮੈਂ ਕਿਹਾ, ਕਿਉਂ? ਮੰਮੀ ਕਹਿੰਦੀ, ਜ਼ਿਆਦਾ ਨਾ ਬੋਲ, ਜਿੱਦਾਂ ਕਹਿੰਦੀ ਆ ਉੱਦਾਂ ਕਰ। ਉਹਨੇ ਮੇਰੇ ਛੋਟੇ ਭੈਣ ਭਰਾਵਾਂ ਨੂੰ ਵੀ ਨਾਲ ਹੀ ਉਠਾ ਦਿੱਤਾ।
ਮੰਮੀ ਚਾਹ ਬਣਾਉਣ ਲੱਗ ਪਈ ਤੇ ਮੈਨੂੰ ਕਹਿੰਦੀ, ਚੱਲ ਤੂੰ ਆਟਾ ਗੁੰਨ ਦੇ, ਪਰ ਮੈਨੂੰ ਆਟਾ ਗੁੰਨਣਾ ਹੀ ਨਹੀਂ ਆਉਂਦਾ ਸੀ। ਮੈਂ ਮੰਮੀ ਨੂੰ ਕਈ ਵਾਰ ਕਿਹਾ ਕਿ ਮੰਮੀ, ਮੈਨੂੰ ਆਟਾ ਗੁੰਨਣਾ ਨਹੀਂ ਆਉਂਦਾ, ਤਾਂ ਮੰਮੀ ਮੈਨੂੰ ਕਹਿਣ ਲੱਗੀ, ਕੋਈ ਗੱਲ ਨਹੀਂ, ਸਿੱਖ ਲਵੇਂਗੀ, ਰੋਜ਼ ਗੁੰਨਿਆ ਕਰ ਫੇਰ ਹੀ ਸਿੱਖੇਂਗੀ। ਮੰਮੀ ਨੇ ਮੈਨੂੰ ਆਟਾ ਪਾ ਕੇ ਦੇ ਦਿੱਤਾ ਤੇ ਧੱਕੇ ਨਾਲ ਮੈਥੋਂ ਆਟਾ ਗੁਨਾਇਆ। ਮੇਰੇ ਸਾਰੇ ਹੱਥ ਲਿੱਬੜ ਗਏ ਤੇ ਮੰਮੀ ਨੇ ਮੇਰੇ 2-4 ਚਪੇੜਾਂ ਵੀ ਲਾਈਆਂ। ਮੈਂ ਰੋਣ ਲੱਗ ਪਈ ਤੇ ਉੱਧਰੋਂ ਡੈਡੀ ਆ ਗਏ ਤੇ ਮੈਂ ਡੈਡੀ ਨੂੰ ਦੱਸਿਆ ਕਿ ਮੰਮੀ ਨੇ ਮੈਨੂੰ ਚਪੇੜਾਂ ਮਾਰੀਆਂ ਨੇ। ਤਾਂ ਡੈਡੀ ਮੈਨੂੰ ਕਹਿਣ ਲੱਗੇ, ਜਿੱਦਾਂ ਤੇਰੀ ਮੰਮੀ ਕਹਿੰਦੀ ਉੱਦਾਂ ਕਰ ਲਿਆ ਕਰੋ, ਜੇ ਉਹ ਤੁਹਾਨੂੰ ਕੰਮ ਸਿਖਾਉਂਦੀ ਆ ਤਾਂ ਸਿੱਖ ਲਿਆ ਕਰੋ। ਮੈਂ ਹੈਰਾਨ ਸੀ ਕਿ ਇੱਕ ਦਿਨ ਵਿੱਚ ਮੈਂ ਕਿੱਦਾਂ ਕੰਮ ਸਿੱਖ ਲਾਂਗੀ ਤੇ ਮੈਂ ਛੋਟੀ ਵੀ ਕਿੰਨੀ ਸੀ, ਪਰ ਡੈਡੀ ਵੀ ਗੱਲ ਨੂੰ ਨਹੀਂ ਸਮਝ ਰਹੇ ਸੀ। ਉਹ ਵੀ ਮੰਮੀ ਜਿੱਦਾਂ ਕਹਿ ਰਹੀ ਸੀ ਉੱਦਾਂ ਹੀ ਕਰਦੇ ਸੀ। ਮੈਂ ਸਕੂਲ ਵਿੱਚ ਜਾ ਕੇ ਆਪਣੀਆਂ ਸਹੇਲੀਆਂ ਨੂੰ ਦੱਸਿਆ ਕਿ ਸਾਡੀ ਨਵੀਂ ਮੰਮੀ ਆਈ ਆ ਤੇ ਮੇਰੀਆਂ ਸਹੇਲੀਆਂ ਕਹਿਣ ਲੱਗ ਪਈਆਂ ਕਿ ਸਕੂਲ ਤੋਂ ਮੁੜਦੇ ਟਾਈਮ ਅਸੀਂ ਤੇਰੀ ਮੰਮੀ ਨੂੰ ਦੇਖ ਕੇ ਜਾਵਾਂਗੇ। ਮੇਰੀਆਂ ਸਹੇਲੀਆਂ ਨੂੰ ਮੈਂ ਆਪਣੇ ਘਰ ਲੈ ਗਈ। ਜਦੋਂ ਉਹ ਘਰ ਗਈਆਂ ਤਾਂ ਡੈਡੀ ਗੁੱਸੇ ਹੋਣ ਲੱਗ ਪਿਆ ਕਿ ਜਵਾਕਾਂ ਨੂੰ ਇੱਥੇ ਕਿਉਂ ਲੈ ਕੇ ਆਈ ਆ? ਤਾਂ ਮੈਂ ਦੱਸਿਆ ਕਿ ਮੈਂ ਆਪਣੀ ਨਵੀਂ ਮੰਮੀ ਦਿਖਾਉਣ ਲਈ ਇੱਥੇ ਲੈ ਕੇ ਆਈ ਹਾਂ। ਜਵਾਕਾਂ ਦੇ ਜਾਣ ਤੋਂ ਬਾਅਦ ਡੈਡੀ ਨੇ ਮੈਨੂੰ ਬਹੁਤ ਕੁੱਟਿਆ ਕਿ ਤੂੰ ਪਿੰਡ ਵਿੱਚ ਰੌਲਾ ਪਾਉਂਦੀ ਫਿਰਦੀ ਆ। ਮੈਂ ਬਹੁਤ ਰੋਈ। ਸ਼ਾਮ ਨੂੰ ਫਿਰ ਮੰਮੀ ਨੇ ਮੇਰੇ ਤੋਂ ਸਾਰਾ ਕੰਮ ਕਰਵਾਇਆ। ਜਦੋਂ ਵੀ ਮੈਂ ਪੜ੍ਹਨ ਬੈਠਦੀ ਤਾਂ ਮੰਮੀ ਉਦੋਂ ਹੀ ਮੈਨੂੰ ਕੰਮ ਲਾ ਦਿੰਦੀ ਸੀ। ਮੇਰੀ ਮੰਮੀ ਮੇਰੀ ਛੋਟੀ ਭੈਣ ਤੋਂ ਵੀ ਕੰਮ ਕਰਵਾਉਂਦੀ ਸੀ। ਮੇਰਾ ਘਰ ਵਿੱਚ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਸਾਨੂੰ ਮਾਂ ਮਿਲ ਗਈ ਆ ਤੇ ਸਾਡੇ ਸਾਰੇ ਕੰਮ ਕਰੇਗੀ, ਪਰ ਉਹ ਤਾਂ ਉਲਟਾ ਸਾਡੇ ਤੋਂ ਹੀ ਸਾਰੇ ਕੰਮ ਕਰਵਾਉਂਦੀ ਸੀ ਤੇ ਸਾਡੇ 'ਤੇ ਬਹੁਤ ਅੱਤਿਆਚਾਰ ਕਰਦੀ ਸੀ। ਜੇ ਅਸੀਂ ਡੈਡੀ ਨੂੰ ਦੱਸਦੇ ਸੀ ਤਾਂ ਉਹ ਉਲਟਾ ਸਾਨੂੰ ਕਹਿ ਦਿੰਦਾ ਸੀ, ਜਿੱਦਾਂ ਤੁਹਾਡੀ ਮੰਮੀ ਕਹਿੰਦੀ ਆ ਤੁਸੀਂ ਉੱਦਾਂ ਕਰਿਆ ਕਰੋ। ਇੱਕ ਦਿਨ ਸਾਨੂੰ ਸਕੂਲੋਂ ਛੁੱਟੀ ਸੀ ਤੇ ਮੈਨੂੰ ਮੇਰੀ ਸਹੇਲੀ ਨੇ ਮਹਿੰਦੀ ਦੀ ਕੋਨ ਦਿੱਤੀ ਸੀ ਤੇ ਮੈਂ ਉਹ ਮਹਿੰਦੀ ਆਪਣੇ ਹੱਥਾਂ 'ਤੇ ਲਾ ਰਹੀ ਸੀ। ਇੰਨੇ ਤੱਕ ਮੰਮੀ ਮੈਨੂੰ ਬੋਲਣ ਲੱਗ ਪਈ ਕਿ ਉੱਠ ਕੇ ਕੰਮ ਕਰ, ਕਿੱਦਾਂ ਫੈਸ਼ਨ ਕਰਨ ਲੱਗੀ ਆ। ਮੈਂ ਕਿਹਾ, ਮੰਮੀ ਲਾ ਲੈਣ ਦਿਓ, ਮੈਨੂੰ ਮਹਿੰਦੀ ਲਾਉਣੀ ਬਹੁਤ ਵਧੀਆ ਲੱਗਦੀ ਆ। ਪਰ ਉਹਨੇ ਮੈਨੂੰ ਡੰਡੇ ਨਾਲ ਕੁੱਟਿਆ ਤੇ ਮੇਰੇ ਸਾਰੇ ਹੱਥ ਪਾਣੀ ਨਾਲ ਧੋ ਦਿੱਤੇ। ਮੈਂ ਬਹੁਤ ਜ਼ਿਆਦਾ ਰੋ ਰਹੀ ਸੀ, ਫਿਰ ਵੀ ਉਹਨੇ ਮੇਰੇ 'ਤੇ ਜ਼ਰਾ ਵੀ ਤਰਸ ਨਾ ਕੀਤਾ। ਮੈਂ ਆਪਣੀ ਨਾਨੀ ਨੂੰ ਫੋਨ ਕੀਤਾ ਤੇ ਸਾਰੀ ਗੱਲ ਨਾਨੀ ਨੂੰ ਦੱਸੀ, ਤਾਂ ਨਾਨੀ ਨੇ ਡੈਡੀ ਨੂੰ ਫੋਨ ਕੀਤਾ, ਪਰ ਡੈਡੀ ਨੇ ਕਿਹਾ ਕਿ ਤੁਹਾਡਾ ਕੋਈ ਹੱਕ ਨਹੀਂ ਬਣਦਾ ਸਾਡੇ ਘਰ ਦੇ ਕੰਮਾਂ ਵਿੱਚ ਦਖਲ ਦੇਣ ਦਾ, ਕਿਉਂਕਿ ਤੁਹਾਡੀ ਕੁੜੀ ਇੱਥੇ ਨਹੀਂ ਆ, ਇਸ ਕਰਕੇ ਹੁਣ ਇਹ ਇਹਨਾਂ ਦੀ ਮਾਂ ਆ, ਜੋ ਇਹ ਕਹੇਗੀ ਇਹ ਉਹੀ ਕਰਨਗੇ, ਤੁਹਾਨੂੰ ਇੱਥੇ ਫੋਨ ਕਰਨ ਦੀ ਕੋਈ ਲੋੜ ਨਹੀਂ ਆ।
ਅਸੀਂ ਬਹੁਤ ਪਰੇਸ਼ਾਨ ਸੀ ਕਿਉਂਕਿ ਜੋ ਸੋਚਿਆ ਸੀ ਇਹ ਉਸ ਤੋਂ ਉਲਟ ਸੀ। ਮੈਂ ਸੋਚਿਆ ਸੀ ਮਾਂ ਦਾ ਪਿਆਰ ਮਿਲੂਗਾ, ਪਰ ਲੱਗਦਾ ਸਾਡੀ ਕਿਸਮਤ ਵਿੱਚ ਮਾਂ ਦਾ ਪਿਆਰ ਹੈ ਹੀ ਨਹੀਂ ਸੀ। ਸਾਡੀ ਨਵੀਂ ਮਾਂ ਸਾਡੇ 'ਤੇ ਬਹੁਤ ਜ਼ੁਲਮ ਕਰਦੀ ਸੀ। ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ ਅਤੇ ਮੇਰੇ ਬੋਰਡ ਦੇ ਪੇਪਰ ਸੀ, ਪਰ ਮੰਮੀ ਸਾਰਾ ਕੰਮ ਕਰਾ ਕੇ ਫਿਰ ਸਕੂਲ ਜਾਣ ਦਿੰਦੀ ਸੀ। ਮੈਂ ਬਹੁਤ ਦੁਖੀ ਰਹਿੰਦੀ ਸੀ। ਇੱਕ ਦਿਨ ਅਸੀਂ ਸਕੂਲੋਂ ਵਾਪਸ ਆ ਰਹੇ ਸੀ, ਪਰ ਮੇਰੀ ਪਹਿਲਾਂ ਵਾਲੀ, ਮਤਲਬ ਮੇਰੀ ਸਕੀ ਮੰਮੀ ਬਾਹਰ ਖੜ੍ਹੀ ਸੀ। ਮੈਨੂੰ ਦੇਖ ਕੇ ਬਹੁਤ ਗੁੱਸਾ ਆਇਆ। ਮੈਂ ਫਟਾਫਟ ਤੁਰ ਪਈ ਤਾਂ ਉਹ ਮੇਰੇ ਪਿੱਛੇ ਪਿੱਛੇ ਆ ਰਹੀ ਸੀ ਅਤੇ ਮੈਨੂੰ ਕਹਿ ਰਹੀ ਸੀ ਕਿ ਮੇਰੀ ਗੱਲ ਤਾਂ ਸੁਣ। ਮੈਂ ਕਿਹਾ, ਕੀ ਗੱਲ ਸੁਣਾਂ ਤੇਰੀ? ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ ਸੀ ਮੰਮੀ। ਜੇ ਤੂੰ ਚੰਗੀ ਹੁੰਦੀ ਤਾਂ ਅੱਜ ਸਾਡੇ ਨਾਲ ਆਹ ਕੁਝ ਨਾ ਹੁੰਦਾ। ਤੂੰ ਸਾਨੂੰ ਛੱਡ ਕੇ ਗਈ ਤਾਂ ਡੈਡੀ ਨਵੀਂ ਮੰਮੀ ਲੈ ਕੇ ਆਏ, ਉਹ ਸਾਡੇ 'ਤੇ ਬਹੁਤ ਜ਼ੁਲਮ ਕਰਦੀ ਆ। ਤਾਂ ਮੰਮੀ ਮੈਨੂੰ ਕਹਿਣ ਲੱਗ ਪਈ, ਹੁਣ ਮੈਂ ਉਹਨਾਂ ਨੂੰ ਛੱਡ ਛਡਾ ਕੇ ਆ ਗਈ ਹਾਂ, ਹੁਣ ਮੈਂ ਤੁਹਾਡੇ ਨਾਲ ਰਵਾਂਗੀ। ਤੁਸੀਂ ਆਪਣੇ ਡੈਡੀ ਨੂੰ ਮਨਾ ਲਓ ਕਿ ਮੈਨੂੰ ਰੱਖ ਲਵੇ, ਮੈਂ ਤੁਹਾਡੇ ਨਾਲ ਹੀ ਘਰੇ ਰਵਾਂਗੀ। ਮੈਂ ਉਹਨਾਂ ਨੂੰ ਉੱਥੋਂ ਛੱਡ ਆਈ ਹਾਂ। ਮੰਮੀ ਨੇ ਮੈਨੂੰ ਆਪਣਾ ਫੋਨ ਨੰਬਰ ਦਿੱਤਾ ਅਤੇ ਕਹਿੰਦੀ, ਆਹ ਨੰਬਰ 'ਤੇ ਮੇਰੇ ਨਾਲ ਫੋਨ 'ਤੇ ਗੱਲ ਕਰ ਲਿਆ ਕਰਿਓ ਅਤੇ ਮੈਨੂੰ ਦੱਸ ਦਿਓ ਤੁਹਾਡਾ ਡੈਡੀ ਕੀ ਕਹਿੰਦਾ ਆ ਮੇਰੇ ਘਰ ਵਾਪਿਸ ਆਉਣ ਲਈ। ਮੈਨੂੰ ਖੁਸ਼ੀ ਜਿਹੀ ਹੋ ਗਈ ਅਤੇ ਮੈਂ ਡਰਦੇ ਡਰਦੇ ਰਾਤ ਨੂੰ ਡੈਡੀ ਨਾਲ ਗੱਲ ਕੀਤੀ ਕਿ ਮੈਨੂੰ ਅੱਜ ਮੰਮੀ ਮਿਲੀ ਸੀ ਅਤੇ ਉਹ ਉਹਨਾਂ ਨੂੰ ਛੱਡ ਆਈ ਆ, ਆਪਾਂ ਮੰਮੀ ਨੂੰ ਲੈ ਆਈਏ। ਅਤੇ ਡੈਡੀ ਨੇ ਗੁੱਸੇ ਨਾਲ ਰੋਟੀ ਵਾਲੀ ਥਾਲੀ ਪਰੇ ਸੁੱਟ ਦਿੱਤੀ ਅਤੇ ਕਹਿੰਦਾ, ਕਿੱਥੇ ਮਿਲੀ ਸੀ ਉਹ ਤੈਨੂੰ? ਮੈਂ ਹੁਣੇ ਫੋਨ ਕਰਦਾ ਤੇਰੀ ਭੂਆ ਨੂੰ। ਡੈਡੀ ਨੇ ਭੂਆ ਨੂੰ ਫੋਨ ਲਾ ਲਿਆ ਅਤੇ ਉਹਨਾਂ ਨੂੰ ਕਹਿਣ ਲੱਗੇ ਕਿ ਉਹ ਇੱਥੇ ਕੀ ਕਰਨ ਆਈ? ਤਾਂ ਭੂਆ ਕਹਿਣ ਲੱਗੀ, ਉਹ ਤਾਂ ਸਾਡੇ ਘਰੋਂ ਚਲੀ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਆ ਅਤੇ ਕਿੱਥੇ ਨਹੀਂ। ਉਹ ਤਾਂ ਸਾਡੇ ਮੁੰਡੇ ਨੂੰ ਵੀ ਧੋਖਾ ਦੇ ਕੇ ਚਲੀ ਗਈ ਆ। ਡੈਡੀ ਮੈਨੂੰ ਵੀ ਗੁੱਸੇ ਵਿੱਚ ਬੋਲਣ ਲੱਗ ਪਏ ਅਤੇ ਕਹਿਣ ਲੱਗੇ, ਜੇ ਅੱਜ ਤੋਂ ਬਾਅਦ ਤੂੰ ਉਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਤੇਰੀ ਵੀ ਖੈਰ ਨਹੀਂ। ਅਗਲੇ ਦਿਨ ਜਦੋਂ ਮੈਂ ਸਕੂਲ ਜਾਣ ਲੱਗੀ ਤਾਂ ਮੇਰੀ ਨਵੀਂ ਮੰਮੀ ਮੈਨੂੰ ਕੋਲ ਬੁਲਾ ਕੇ ਕਹਿੰਦੀ, ਜੇ ਤੂੰ ਆਪਣੀ ਉਸ ਮਾਂ ਨੂੰ ਘਰ ਲਿਆਉਣ ਦੀ ਗੱਲ ਕੀਤੀ ਜਾਂ ਉਸ ਨੂੰ ਮਿਲਣ ਦੀ ਗੱਲ ਕੀਤੀ ਤਾਂ ਤੇਰਾ ਸਕੂਲ ਜਾਣਾ ਬੰਦ ਕਰ ਦਿਆਂਗੀ। ਅਗਲੇ ਦਿਨ ਸਕੂਲ ਦੇ ਬਾਹਰ ਫਿਰ ਮੈਨੂੰ ਮੰਮੀ ਮਿਲੀ ਅਤੇ ਉਹ ਮੈਨੂੰ ਪੁੱਛਣ ਲੱਗੀ ਕਿ ਤੇਰਾ ਡੈਡੀ ਕੀ ਕਹਿੰਦਾ? ਤਾਂ ਮੈਂ ਉਹਨੂੰ ਸਾਰੀ ਗੱਲ ਦੱਸੀ ਅਤੇ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਮੈਨੂੰ ਨਾ ਮਿਲਿਆ ਕਰੋ, ਡੈਡੀ ਨੇ ਮੈਨੂੰ ਵੀ ਘਰੋਂ ਬਾਹਰ ਕੱਢ ਦੇਣਾ ਆ। ਨਾਲੇ ਨਵੀਂ ਮੰਮੀ ਕਹਿ ਰਹੀ ਸੀ ਜੇ ਤੂੰ ਉਹਨੂੰ ਮਿਲੀ ਤਾਂ ਤੇਰਾ ਸਕੂਲ ਜਾਣਾ ਬੰਦ ਕਰ ਦਿਆਂਗੀ। ਮੰਮੀ ਬਾਰ-ਬਾਰ ਮੇਰੀਆਂ ਮਿੰਨਤਾਂ ਕਰ ਰਹੀ ਸੀ ਕਿ ਤੂੰ ਦੁਬਾਰਾ ਗੱਲ ਕਰਕੇ ਦੇਖੀਂ, ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿ ਕਿਤੇ ਮੈਨੂੰ ਕੋਈ ਦੇਖ ਹੀ ਨਾ ਲਵੇ। ਮੰਮੀ ਮੈਨੂੰ ਕਹਿ ਰਹੀ ਸੀ ਕਿ ਮੇਰੇ ਕੋਲ ਰਹਿਣ ਨੂੰ ਵੀ ਕੋਈ ਘਰ ਨਹੀਂ ਆ। ਇਹ ਗੱਲ ਸੁਣ ਕੇ ਮੈਨੂੰ ਮੰਮੀ 'ਤੇ ਬਹੁਤ ਤਰਸ ਆ ਰਿਹਾ ਸੀ। ਮੈਂ ਰੋਜ਼ ਰਾਤ ਨੂੰ ਮੰਮੀ ਨਾਲ ਫੋਨ 'ਤੇ ਗੱਲ ਕਰਦੀ ਸੀ ਤਾਂ ਮੇਰੀ ਛੋਟੀ ਭੈਣ ਨੂੰ ਇੱਕ ਦਿਨ ਪਤਾ ਲੱਗ ਗਿਆ ਸੀ, ਤਾਂ ਉਹ ਮੈਨੂੰ ਕਹਿਣ ਲੱਗੀ, ਤੂੰ ਕਿਉਂ ਮੰਮੀ ਨਾਲ ਗੱਲ ਕਰਦੀ ਆ? ਉਹ ਆਪਾਂ ਨੂੰ ਔਖੇ ਟਾਈਮ ਵਿੱਚ ਛੱਡ ਗਈ ਸੀ, ਤੇਰਾ ਕਿਉਂ ਦਿਲ ਕਰਦਾ ਉਹਦੇ ਨਾਲ ਵਾਰ-ਵਾਰ ਗੱਲ ਕਰਨ ਨੂੰ?
ਨਾਲੇ ਜੇ ਆਪਣੇ ਘਰ ਪਤਾ ਲੱਗ ਗਿਆ ਕਿ ਤੂੰ ਫੋਨ 'ਤੇ ਮੰਮੀ ਨਾਲ ਗੱਲ ਕਰਦੀ ਆ, ਦੇਖ ਲਈ ਤੇਰਾ ਕੀ ਹਾਲ ਹੋਣਾ ਆ। ਇਸ ਕਰਕੇ ਤੂੰ ਮੰਮੀ ਨਾਲ ਗੱਲ ਨਾ ਕਰਿਆ ਕਰ। ਪਰ ਪਤਾ ਨਹੀਂ ਕਿਉਂ ਮੇਰਾ ਪਹਿਲਾਂ ਤੋਂ ਹੀ ਮੰਮੀ ਨਾਲ ਜ਼ਿਆਦਾ ਮੋਹ ਸੀ। ਇੱਕ ਦਿਨ ਮੈਂ ਬਿਮਾਰ ਹੋ ਗਈ ਅਤੇ ਮੇਰੀ ਨਵੀਂ ਮੰਮੀ ਨੇ ਫਿਰ ਵੀ ਮੇਰੇ ਤੋਂ ਸਾਰਾ ਕੰਮ ਕਰਾਇਆ। ਮੈਂ ਬਹੁਤ ਜ਼ਿਆਦਾ ਰੋਈ ਅਤੇ ਮੈਂ ਸਕੂਲ ਵਿੱਚ ਬੈਠ ਕੇ ਰੋ ਰਹੀ ਸੀ, ਤਾਂ ਮੈਨੂੰ ਟੀਚਰ ਆ ਕੇ ਪੁੱਛਣ ਲੱਗੀ ਕਿ ਕੀ ਹੋਇਆ, ਤਾਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਤਾਂ ਉਹ ਕਹਿਣ ਲੱਗੇ ਕਿ ਤੈਨੂੰ ਆਪਣੀ ਪੁਰਾਣੀ ਮੰਮੀ ਕੋਲ ਜਾਣਾ ਚਾਹੀਦਾ ਆ, ਕਿਉਂਕਿ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਆ। ਮੈਂ ਆਪਣੀ ਨਵੀਂ ਮੰਮੀ ਦੇ ਅੱਤਿਆਚਾਰ ਹੋਰ ਨਹੀਂ ਝੱਲ ਸਕਦੀ ਸੀ। ਇਸ ਕਰਕੇ ਮੈਂ ਫੈਸਲਾ ਕਰ ਲਿਆ ਕਿ ਮੈਂ ਆਪਣੀ ਪੁਰਾਣੀ ਮੰਮੀ ਕੋਲ ਹੀ ਜਾਊਂਗੀ। ਐਤਵਾਰ ਦਾ ਦਿਨ ਸੀ, ਮੈਂ ਨਹਾ ਰਹੀ ਸੀ ਅਤੇ ਛੋਟੇ ਭੈਣ ਭਰਾ ਟੀਵੀ ਦੇਖ ਰਹੀ ਸੀ। ਮੇਰੇ ਨਹਾਉਣ ਤੋਂ ਬਾਅਦ ਜਦੋਂ ਨਵੀਂ ਮੰਮੀ ਨਹਾਉਣ ਲਈ ਬਾਥਰੂਮ ਵਿੱਚ ਚਲੀ ਗਈ, ਤਾਂ ਮੈਂ ਆਪਣੇ ਕੱਪੜੇ ਫਟਾਫਟ ਬੈਗ ਵਿੱਚ ਪਾ ਕੇ ਘਰੋਂ ਬਾਹਰ ਨਿਕਲ ਗਈ ਅਤੇ ਮੈਂ ਬੱਸ 'ਤੇ ਚੜ੍ਹ ਗਈ। ਮੈਂ ਸ਼ਹਿਰ ਵਿੱਚ ਜਾ ਕੇ ਕਿਸੇ ਦਾ ਫੋਨ ਲੈ ਕੇ ਮੰਮੀ ਨਾਲ ਗੱਲ ਕੀਤੀ ਅਤੇ ਉਹਨੂੰ ਕਿਹਾ ਕਿ ਮੈਂ ਇੱਥੇ ਖੜ੍ਹੀ ਹਾਂ, ਮੈਨੂੰ ਆ ਕੇ ਲੈ ਜਾਓ। ਤਾਂ ਮੰਮੀ ਨੇ ਮੈਨੂੰ ਕਿਹਾ ਕਿ ਤੂੰ ਬਿਨਾਂ ਪੁੱਛੇ ਘਰੋਂ ਕਿਉਂ ਤੁਰੀ ਆ? ਤਾਂ ਮੈਂ ਉਹਨੂੰ ਕਿਹਾ ਕਿ ਬਸ ਹੁਣ ਤਾਂ ਮੈਂ ਆ ਗਈ ਹਾਂ, ਤੁਸੀਂ ਮੈਨੂੰ ਜਲਦੀ ਇੱਥੋਂ ਆ ਕੇ ਲੈ ਜਾਓ। ਤਾਂ ਮੰਮੀ ਇੱਕ ਮੁੰਡੇ ਨਾਲ ਬਾਈਕ 'ਤੇ ਆ ਕੇ ਮੈਨੂੰ ਨਾਲ ਲੈ ਗਈ ਅਤੇ ਜਿੱਥੇ ਮੰਮੀ ਰਹਿੰਦੀ ਸੀ ਉਹ ਬਹੁਤ ਛੋਟਾ ਜਿਹਾ ਘਰ ਸੀ ਅਤੇ ਉੱਥੇ ਕਈ ਜਾਣੇ ਰਹਿੰਦੇ ਸੀ। ਮੈਂ ਆਪਣੀ ਪੜ੍ਹਾਈ ਵੀ ਵਿੱਚ ਛੱਡ ਆਈ ਸੀ। ਮੈਨੂੰ ਇੱਥੇ ਆਏ ਹੋਏ ਇੱਕ ਮਹੀਨਾ ਹੋਇਆ ਸੀ ਕਿ ਮੇਰੀ ਮਾਂ ਨੇ ਮੇਰੇ ਰਿਸ਼ਤੇ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ। ਮੈਂ ਆਪਣੀ ਮਾਂ ਨੂੰ ਬਹੁਤ ਸਮਝਾਇਆ ਸੀ ਕਿ ਮੈਂ ਤਾਂ ਇੱਥੇ ਪੜ੍ਹਾਈ ਕਰੂੰਗੀ ਅਤੇ ਤੇਰੇ ਕੋਲ ਰਹੂੰਗੀ। ਮੈਂ ਉੱਥੇ ਬਹੁਤ ਦੁਖੀ ਸੀ, ਇਸ ਕਰਕੇ ਮੈਂ ਇੱਥੇ ਆਈ ਹਾਂ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ। ਪਰ ਮੇਰੀ ਮਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਜ਼ਬਰਦਸਤੀ ਮੇਰਾ ਵਿਆਹ ਇੱਕ ਮੋਟੇ ਜਿਹੇ ਡਰਾਈਵਰ ਨਾਲ ਕਰ ਦਿੱਤਾ। ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ, ਕਿਉਂਕਿ ਮੈਂ ਆਪਣਾ ਘਰ ਵੀ ਛੱਡ ਆਈ ਸੀ ਅਤੇ ਮੈਂ ਬਹੁਤ ਪਛਤਾ ਰਹੀ ਸੀ। ਮੇਰਾ ਵਿਆਹ ਹੋ ਗਿਆ ਸੀ ਅਤੇ ਮੈਂ ਸਹੁਰੇ ਘਰ ਚਲੀ ਗਈ ਸੀ ਅਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤੂੰ ਬਿਲਕੁਲ ਪਸੰਦ ਨਹੀਂ ਆ ਅਤੇ ਮੈਂ ਪੜ੍ਹੀ ਲਿਖੀ ਹਾਂ ਅਤੇ ਤੂੰ ਅਨਪੜ੍ਹ ਆ। ਤਾਂ ਉਹ ਮੈਨੂੰ ਕਹਿਣ ਲੱਗਾ, ਤੂੰ ਜ਼ਿਆਦਾ ਨਖਰੇ ਨਾ ਕਰ, ਮੈਂ ਤੇਰੀ ਕੀਮਤ ਦਿੱਤੀ ਆ। ਇਹ ਸੁਣ ਕੇ ਮੈਂ ਬਹੁਤ ਹੈਰਾਨ ਰਹਿ ਗਈ। ਮੈਂ ਕਿਹਾ, ਕਾਹਦੀ ਕੀਮਤ? ਕਹਿੰਦਾ, ਤੇਰੀ ਮਾਂ ਨੂੰ ਪੂਰਾ 5 ਲੱਖ ਰੁਪਇਆ ਦਿੱਤਾ ਆ ਤੇਰੇ ਨਾਲ ਵਿਆਹ ਕਰਾਉਣ ਲਈ। ਮੈਂ ਬਹੁਤ ਜ਼ਿਆਦਾ ਰੋਈ ਕਿ ਮੇਰੀ ਮਾਂ ਕਿੱਦਾਂ ਦੀ ਆ, ਮੈਂ ਉਹਦੇ ਕੋਲ ਉਮੀਦ ਲੈ ਕੇ ਆਈ ਸੀ ਅਤੇ ਉਹਨੇ ਮੈਨੂੰ ਹੀ ਵੇਚ ਦਿੱਤਾ ਆ ਅਤੇ ਮੁੜ ਕੇ ਕਦੇ ਮੇਰੇ ਕੋਲ ਸਹੁਰੇ ਘਰ ਵੀ ਨਹੀਂ ਆਈ ਸੀ। ਇੱਕ ਦਿਨ ਮੈਂ ਬੈਠੀ ਬੈਠੀ ਸੋਚ ਰਹੀ ਸੀ ਕਿ ਇਹਦੇ ਨਾਲੋਂ ਚੰਗਾ ਤਾਂ ਮੇਰਾ ਪਿਓ ਸੀ, ਉਹ ਮੈਨੂੰ ਪੜ੍ਹਾ ਤਾਂ ਰਿਹਾ ਸੀ। ਮੈਂ ਜੇਰਾ ਜਿਹਾ ਕਰਕੇ ਆਪਣੇ ਡੈਡੀ ਨੂੰ ਫੋਨ ਕੀਤਾ ਅਤੇ ਸਭ ਕੁਝ ਦੱਸਿਆ, ਤਾਂ ਡੈਡੀ ਮੈਨੂੰ ਬਹੁਤ ਗੁੱਸੇ ਵਿੱਚ ਬੋਲਣ ਲੱਗੇ ਕਿ ਤੂੰ ਸਾਡੀ ਬੇਇੱਜ਼ਤੀ ਕਰਾ ਕੇ ਗਈ ਆ ਇੱਥੋਂ ਭੱਜ ਕੇ।
ਲੋਕਾਂ ਨੂੰ ਲੱਗਦਾ ਕਿ ਤੂੰ ਕਿਸੇ ਮੁੰਡੇ ਨਾਲ ਭੱਜ ਗਈ ਆਂ, ਤੂੰ ਕਿਉਂ ਉਹਦੇ ਕੋਲ ਗਈ ਸੀ? ਹੁਣ ਚੰਗਾ ਕੀਤਾ ਉਹਨੇ ਤੇਰੇ ਨਾਲ। ਮੈਂ ਬਹੁਤ ਰੋਂਦੇ ਰੋਂਦੇ ਕਿਹਾ ਕਿ ਤੁਸੀਂ ਮੈਨੂੰ ਮਿਲਣ ਆਓ, ਨਹੀਂ ਤਾਂ ਮੈਂ ਤੁਹਾਨੂੰ ਮਿਲਣ ਆਉਂਗੀ। ਤਾਂ ਡੈਡੀ ਕਹਿੰਦਾ, ਤੂੰ ਹੀ ਆਪਣੇ ਘਰ ਵਾਲੇ ਨੂੰ ਲੈ ਕੇ ਇੱਥੇ ਆ ਜਾਈਂ। ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤਾਂ ਮੈਂ ਤੇ ਮੇਰਾ ਘਰ ਵਾਲਾ ਅਸੀਂ ਦੋਨੋਂ ਡੈਡੀ ਨੂੰ ਮਿਲਣ ਪਿੰਡ ਗਏ। ਮੇਰੀ ਨਵੀਂ ਮੰਮੀ ਮੈਨੂੰ ਬਹੁਤ ਬੋਲੀ, ਕਹਿੰਦੀ ਹੁਣ ਤੂੰ ਚੰਗੀ ਆ ਉੱਥੇ ਜਾ ਕੇ ਕਿਹੋ ਜਿਹੇ ਨਾਲ ਵਿਆਹ ਕਰਾ ਲਿਆ। ਮੈਂ ਆਪਣੇ ਛੋਟੇ ਭੈਣ ਭਰਾ ਨੂੰ ਵੀ ਮਿਲੀ, ਉਹ ਮੈਨੂੰ ਮਿਲ ਕੇ ਬਹੁਤ ਖੁਸ਼ ਹੋਏ। ਵੈਸੇ ਮੇਰਾ ਘਰ ਵਾਲਾ ਦੇਖਣ ਵਿੱਚ ਇੰਨਾ ਸੋਹਣਾ ਨਹੀਂ ਸੀ, ਪਰ ਫਿਰ ਵੀ ਉਹ ਸੁਭਾਅ ਦਾ ਇੰਨਾ ਮਾੜਾ ਨਹੀਂ ਸੀ। ਉਹ ਝੱਟ ਮੇਰੀ ਗੱਲ ਮੰਨ ਲੈਂਦਾ ਸੀ। ਉਹਨੂੰ ਮੇਰੇ ਨਾਲ ਕਾਫੀ ਲਗਾਵ ਜਿਹਾ ਹੋ ਗਿਆ ਸੀ। ਮੇਰੇ ਸੱਸ ਸਹੁਰਾ ਅਤੇ ਮੇਰੀਆਂ ਦੋ ਨਨਾਣਾਂ ਸੀ, ਉਹ ਮੇਰੇ ਨਾਲ ਬਹੁਤ ਲੜਦੀਆਂ ਰਹਿੰਦੀਆਂ ਸੀ, ਪਰ ਮੈਨੂੰ ਹੌਸਲਾ ਜਿਹਾ ਸੀ ਕਿ ਮੇਰਾ ਘਰ ਵਾਲਾ ਮੇਰੀ ਸੁਣਦਾ ਆ। ਪਰ ਉਹ ਮੇਰੇ ਸਹੁਰੇ ਤੋਂ ਬਹੁਤ ਡਰਦਾ ਸੀ। ਸਾਡੇ ਘਰ ਵਿੱਚ ਮੇਰੇ ਸਹੁਰੇ ਦੀ ਹੀ ਚੱਲਦੀ ਸੀ। ਮੇਰਾ ਸਹੁਰਾ ਗੰਦਾ ਜਿਹਾ ਬੰਦਾ ਸੀ। ਉਹ ਵਿਹੜੇ ਵਿੱਚ ਹੀ ਨਹਾਈ ਜਾਂਦਾ ਰਹਿੰਦਾ ਸੀ ਅਤੇ ਉਹਦਾ ਸਭ ਨਜ਼ਰ ਆਉਂਦਾ ਸੀ। ਉਹਨੂੰ ਮੇਰੀ ਤਾਂ ਕੀ ਆਪਣੇ ਧੀਆਂ ਪੁੱਤਾਂ ਦੀ ਵੀ ਬਿਲਕੁਲ ਸ਼ਰਮ ਨਹੀਂ ਸੀ। ਇੱਕ ਦਿਨ ਮੈਂ ਉਹਨੂੰ ਕਹਿ ਦਿੱਤਾ ਕਿ ਡੈਡੀ ਜੀ, ਇੱਦਾਂ ਵਿਹੜੇ ਵਿੱਚ ਬੈਠ ਕੇ ਨਾ ਨਹਾਇਆ ਕਰੋ, ਤਾਂ ਉਹ ਮੈਨੂੰ ਬੋਲਣ ਲੱਗ ਪਿਆ ਕਿ ਤੂੰ ਕੌਣ ਹੁੰਦੀ ਆ ਮੈਨੂੰ ਕੁਝ ਕਹਿਣ ਵਾਲੀ, ਮੈਂ ਇਸ ਘਰ ਦਾ ਮਾਲਕ ਹਾਂ। ਮੈਂ ਚੁੱਪ ਹੋ ਜਾਂਦੀ ਸੀ ਅਤੇ ਆਪਣੇ ਕਮਰੇ ਵਿੱਚ ਚਲੀ ਜਾਂਦੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਸਮਝਾਇਆ ਕਿ ਆਪਾਂ ਕਿਤੇ ਹੋਰ ਰਹਿਣ ਲੱਗ ਜਾਂਦੇ ਹਾਂ ਅਤੇ ਉੱਥੋਂ ਤੁਸੀਂ ਟਰੱਕ ਲੈ ਕੇ ਚਲੇ ਜਾਇਆ ਕਰਿਓ। ਪਰ ਮੇਰਾ ਘਰ ਵਾਲਾ ਘਰੋਂ ਬਹੁਤ ਡਰਦਾ ਸੀ ਅਤੇ ਉਹ ਕਹਿਣ ਲੱਗਾ, ਕੋਈ ਨਾ ਤੂੰ ਚੁੱਪ ਕਰਕੇ ਕੱਟ ਲਾ, ਮੈਂ ਤਾਂ ਤੈਨੂੰ ਹੁਣ ਕੁਝ ਨਹੀਂ ਕਹਿੰਦਾ। ਤਾਂ ਇਸੇ ਤਰ੍ਹਾਂ ਇੱਕ ਸਾਲ ਬੀਤ ਗਿਆ। ਮੇਰੇ ਸਹੁਰੇ ਦੀ ਹਿੰਮਤ ਹੋਰ ਵੱਧਦੀ ਗਈ ਅਤੇ ਉਹ ਮੇਰੇ ਵੱਲ ਗੰਦੀ ਨਜ਼ਰ ਨਾਲ ਦੇਖਣ ਲੱਗਾ। ਤਾਂ ਇਹ ਗੱਲ ਮੈਂ ਆਪਣੇ ਡੈਡੀ ਨੂੰ ਦੱਸੀ ਤਾਂ ਡੈਡੀ ਨੇ ਮੈਨੂੰ ਸਮਝਾਇਆ ਕਿ ਤੁਸੀਂ ਅੱਡ ਹੋ ਜਾਓ। ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਕਹੀ ਤਾਂ ਉਹ ਕਹਿਣ ਲੱਗਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ, ਮੇਰੀਆਂ ਭੈਣਾਂ ਅਜੇ ਕੁਆਰੀਆਂ ਨੇ, ਮੈਂ ਕਿਵੇਂ ਅੱਡ ਹੋ ਸਕਦਾ ਹਾਂ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਇੱਦਾਂ ਨਹੀਂ ਰਹਿ ਸਕਦੀ। ਤਾਂ ਮੇਰਾ ਘਰ ਵਾਲਾ ਕਹਿੰਦਾ, ਜਿੰਨਾ ਟਾਈਮ ਕੁੜੀਆਂ ਕੁਆਰੀਆਂ ਨੇ ਓਨਾ ਟਾਈਮ ਤੂੰ ਚੁੱਪ ਕਰਕੇ ਕੱਟ ਲਾ, ਉਸ ਤੋਂ ਬਾਅਦ ਆਪਾਂ ਅੱਡ ਹੋ ਜਾਵਾਂਗੇ। ਪਰ ਮੇਰੇ ਸਹੁਰੇ ਦੀਆਂ ਹਰਕਤਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਸੀ। ਮੇਰਾ ਘਰ ਵਾਲਾ ਗੱਡੀ ਲੈ ਕੇ ਚਲਾ ਜਾਂਦਾ ਸੀ ਅਤੇ ਮੇਰਾ ਸਹੁਰਾ ਬਾਅਦ ਵਿੱਚ ਮੈਨੂੰ ਪਰੇਸ਼ਾਨ ਕਰਦਾ ਸੀ ਅਤੇ ਉਹ ਆਪਣੀਆਂ ਕੁਆਰੀਆਂ ਧੀਆਂ ਦੀ ਵੀ ਕੋਈ ਸ਼ਰਮ ਨਹੀਂ ਕਰਦਾ ਸੀ। ਮੇਰੀ ਸੱਸ ਵਿਚਾਰੀ ਬਹੁਤ ਜ਼ਿਆਦਾ ਸਾਊ ਸੀ, ਉਹ ਕੁਝ ਵੀ ਨਹੀਂ ਬੋਲਦੀ ਸੀ, ਬਸ ਹਮੇਸ਼ਾ ਮੈਨੂੰ ਕਹਿੰਦੀ ਸੀ ਕਿ ਤੁਸੀਂ ਇੱਥੋਂ ਚਲੇ ਜਾਓ, ਕਿਤੇ ਹੋਰ ਰਹਿਣ ਲੱਗ ਜਾਓ, ਕਿਉਂਕਿ ਇਹ ਬਹੁਤ ਗੰਦਾ ਬੰਦਾ ਆ। ਪਰ ਮੈਂ ਇਕੱਲੀ ਜਾਂਦੀ ਕਿੱਥੇ? ਇੱਕ ਦਿਨ ਮੈਂ ਆਪਣੇ ਪੇਕੇ ਚਲੀ ਗਈ ਅਤੇ ਜਦੋਂ ਮੇਰਾ ਘਰ ਵਾਲਾ ਮੈਨੂੰ ਲੈਣ ਗਿਆ ਤਾਂ ਮੈਂ ਉਹਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਨਹੀਂ ਆਉਣਾ।
ਤਾਂ ਮੇਰੀ ਨਵੀਂ ਮੰਮੀ ਕਹਿਣ ਲੱਗੀ, ਜਾਣਾ ਤਾਂ ਤੈਨੂੰ ਉੱਥੇ ਹੀ ਪੈਣਾ, ਇੱਥੇ ਰਹਿ ਕੇ ਕੀ ਕਰੇਂਗੀ, ਸਾਡੇ ਤੋਂ ਤੇਰਾ ਖਰਚਾ ਨਹੀਂ ਚੱਕਿਆ ਜਾਣਾ। ਮੇਰੇ ਡੈਡੀ ਬੋਲੇ, ਤੂੰ ਕੀ ਲੱਗਦੀ ਆ ਘਰ ਦੀ, ਮੇਰੀ ਧੀ ਜਿੰਨਾ ਟਾਈਮ ਜੀਅ ਕਰੂ ਇੱਥੇ ਰਹੇਗੀ। ਹੁਣ ਮੇਰਾ ਡੈਡੀ ਬਹੁਤ ਬਦਲ ਗਿਆ ਸੀ, ਉਹ ਮੈਨੂੰ ਬਹੁਤ ਪਿਆਰ ਕਰਨ ਲੱਗ ਪਿਆ ਸੀ। ਉਹ ਨਵੀਂ ਮੰਮੀ ਨੂੰ ਹੁਣ ਸਾਡੇ ਬਾਰੇ ਕੁਝ ਵੀ ਨਹੀਂ ਕਹਿਣ ਦਿੰਦਾ ਸੀ। ਮੇਰੇ ਛੋਟੇ ਭੈਣ ਭਰਾ ਦਾ ਵੀ ਮੇਰੇ ਡੈਡੀ ਬਹੁਤ ਧਿਆਨ ਰੱਖਦੇ ਸੀ। ਉਹ ਨਵੀਂ ਮੰਮੀ ਨੂੰ ਉਹਨਾਂ ਨੂੰ ਵੀ ਕੁਝ ਨਹੀਂ ਕਹਿਣ ਦਿੰਦੇ ਸੀ। ਤੇ ਡੈਡੀ ਨੇ ਮੇਰੇ ਘਰ ਵਾਲੇ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੇਰਾ ਪਿਓ ਨਾ ਸੁਧਰਿਆ ਤਾਂ ਅਸੀਂ ਉੱਥੇ ਕੁੜੀ ਨਹੀਂ ਤੋਰਨੀ। ਤਾਂ ਮੇਰਾ ਘਰ ਵਾਲਾ ਮੈਨੂੰ ਕਹਿੰਦਾ, ਤੂੰ ਚੱਲ ਮੇਰੇ ਨਾਲ, ਮੈਂ ਤਾਂ ਤੈਨੂੰ ਕਦੇ ਕੁਝ ਨਹੀਂ ਕਿਹਾ। ਤਾਂ ਮੈਂ ਡੈਡੀ ਨੂੰ ਕਿਹਾ, ਜੇ ਮੇਰਾ ਸਹੁਰਾ ਮੈਨੂੰ ਹੁਣ ਤੰਗ ਕਰੂਗਾ ਤਾਂ ਮੈਂ ਤੁਹਾਨੂੰ ਫੋਨ ਕਰਕੇ ਦੱਸ ਦੇਵਾਂਗੀ। ਅਸੀਂ ਦੋਵੇਂ ਚਲੇ ਗਏ। ਉੱਥੇ ਮੇਰੀ ਪਹਿਲਾਂ ਵਾਲੀ ਮੰਮੀ ਆਈ ਹੋਈ ਸੀ। ਮੈਂ ਹੈਰਾਨ ਰਹਿ ਗਈ, ਉਹ ਮੇਰੇ ਸਹੁਰੇ ਨਾਲ ਕਮਰੇ ਵਿੱਚੋਂ ਬਾਹਰ ਨਿਕਲੀ ਸੀ। ਮੇਰੀ ਮਾਂ ਨੇ ਮੇਰਾ ਸਹੁਰਾ ਵੀ ਨਹੀਂ ਛੱਡਿਆ ਸੀ। ਇਹ ਸਭ ਦੇਖ ਕੇ ਮੇਰਾ ਘਰ ਵਾਲਾ ਵੀ ਗੁੱਸੇ ਵਿੱਚ ਆ ਗਿਆ ਤੇ ਉਹਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ। ਮੇਰੀ ਸੱਸ ਸਾਡੇ ਨਾਲ ਸੀ। ਮੇਰਾ ਸਹੁਰਾ ਮੇਰੀ ਸੱਸ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ ਸੀ। ਅਸੀਂ ਅਲੱਗ ਹੋ ਗਏ ਤੇ ਅਸੀਂ ਉੱਪਰ ਚੁਬਾਰੇ ਵਿੱਚ ਰਹਿਣ ਲੱਗੇ ਤੇ ਬਾਕੀ ਸਾਰੇ ਥੱਲੇ ਰਹਿੰਦੇ ਸੀ। ਇਸ ਤਰ੍ਹਾਂ ਅਸੀਂ ਆਪਣੀ ਲਾਈਫ ਚੰਗੀ ਜਿਉਣ ਲੱਗੇ। ਮੇਰੀ ਆਪਣੀ ਮਾਂ ਨੇ ਤਾਂ ਸਾਨੂੰ ਮਾਂ ਦਾ ਪਿਆਰ ਵੀ ਨਹੀਂ ਦਿੱਤਾ, ਨਾ ਹੀ ਸਾਨੂੰ ਕਦੇ ਆਪਣਾ ਸਮਝਿਆ। ਸਾਡੇ ਡੈਡੀ ਨੇ ਸਾਨੂੰ ਸੰਭਾਲਿਆ, ਪਰ ਸਾਡੀ ਮਾਂ ਨੇ ਅਖੀਰ ਤੱਕ ਸਿਰਫ ਆਪਣੇ ਬਾਰੇ ਹੀ ਸੋਚਿਆ ਸੀ। ਲੋਕੀ ਤਾਂ ਕਹਿੰਦੇ ਨੇ ਕਿ ਮਾਂ ਰੱਬ ਦਾ ਰੂਪ ਹੁੰਦੀ ਆ, ਪਰ ਇੱਕ ਸਾਡੀ ਮਾਂ ਸੀ ਜਿਹਨੇ ਬੇਗਾਨਿਆਂ ਤੋਂ ਵੀ ਭੈੜਾ ਵਿਵਹਾਰ ਸਾਡੇ ਨਾਲ ਕੀਤਾ। ਇਹੋ ਜਿਹੀ ਮਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇੱਦਾਂ ਦੀਆਂ ਹੋਰ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ।